ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਦੋ ਐਨੀਮਲ ਆਪਾਂ ਲੈ ਕੇ ਆਏ, ਦੋ ਨਗ ਚੰਗੇ, ਇੱਕ ਜਿਹਨੂੰ ਆਪਾਂ ਪੰਜਾਬ ਵਾਲੀ ਜਰਸੀ ਕਹਿੰਦੇ ਆ, ਕੱਲ ਦੀ ਸੂਈ ਵੀ, ਮਗਰ ਮੇਲ ਕਾ ਬੱਚਾ ਦਿਖਾਵਾਂਗੇ ਤੁਹਾਨੂੰ, ਤੇ ਇੱਕ ਤਿੰਨ ਮਹੀਨਿਆਂ ਦੀ ਚੈੱਕ ਪਾਸ ਐਚ ਐਫ ਪਲੂਣ ਬੈੜ ਆ, ਹੀਪਰ ਵੱਛੀ ਲਾ ਲਓ, ਤੇ ਪਹਿਲਣ ਸੂਣ ਵਾਲੀ ਹਨਾ।
ਹਾਂਜੀ, ਪਹਿਲਾਂ
ਓਕੇ, ਸਤਿ ਸ੍ਰੀ ਅਕਾਲ ਬਾਈ ਜੀ। ਅੱਗੇ ਇੱਧਰ ਜੀ ਹੋ ਜਾਓ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਅੱਗੇ ਹੋਰ ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ। ਹਾਂ ਹਾਂ ਬਾਈ, ਬਹੁਤ ਵਧੀਆ।
ਤੇ ਵੀਰੇ ਨੰਬਰ ਬੋਲੋ।
ਨੰਬਰ ਛਿਆਸੀ ਨੌ ਸੌ ਨੜਿੰਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਦੁਬਾਰਾ ਫੇਰ ਬੋਲ ਦਿਓ ਜੀ।
ਛਿਆਸੀ ਨੌ ਸੌ ਨੜਿੰਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਪਿੰਡ ਜੀ?
ਪਿੰਡ ਆਪਣਾ ਢਿੱਲਵਾਂ ਬਾਈ, ਤਪੇ ਦੇ ਕੋਲੇ ਆ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਹੂੰ। ਜ਼ਿਲ੍ਹਾ ਬਰਨਾਲਾ।
ਹਾਂ, ਜ਼ਿਲ੍ਹਾ ਬਰਨਾਲਾ।
ਤੇ ਆਪਣਾ ਵਪਾਰ ਦਾ ਹੀ ਕੰਮ ਆ ਬਾਈ?
ਹਾਂ ਬਾਈ, ਵਪਾਰ ਦਾ ਕੰਮ ਆ।
ਤੇ ਜੱਗੇ ਜਿਹੜੀ ਆਪਾਂ ਪਹਿਲੇ ਨੰਬਰ ਤੇ, ਆਪਾਂ ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਆਪਣੀ ਪੰਜਾਬ ਵਾਲੀ ਜਰਸੀ ਆ ਗਈ, ਇਹਦੇ 'ਚ ਕੋਈ ਸ਼ੱਕ ਨਹੀਂ ਹਨਾ?
ਹਾਂ ਬਾਈ। ਜਮਾ ਬਾਈ, ਪੰਜਾਬ ਵਾਲੀ ਆ।
ਪੰਜਾਬ ਵਾਲੀ ਜਰਸੀ ਆ ਗਈ। ਤੇ ਕਦੋਂ ਸੂਈ ਆ ਜੱਗੇ ਇਹ?
ਇਹ ਬਾਈ ਕੱਲ ਸੂਈ ਆ ਢਾਈ ਵਜੇ।
ਕੱਲ ਢਾਈ ਵਜੇ?
ਕੱਲ ਢਾਈ ਵਜੇ।
ਓਕੇ।
ਹਾਂ, ਜੇਰ ਜੂਰ ਐਨ ਡਨ ਬਾਈ, ਕੰਪਲੀਟ ਆ।
ਜੇਰ ਆਪਾਂ ਜਮਾ ਡਨ ਆ ਜੀ? ਤੇ ਬਾਕੀ ਦਾ ਆਹ ਦੇਖੋ ਜੀ, ਨਾੜੂਆ ਗਿੱਲਾ ਨਾਲ ਹੈਗਾ, ਤੇ ਕਰਮ ਵਾਲੀ ਨੇ ਦੇ ਬੱਚਾ ਦਿੱਤਾ।
ਵੀਡੀਓ ਹੈਗੀ ਹਾਂ, ਦਿੱਤਾ ਬੱਚਾ ਬਾਈ।
ਚਲੋ ਫੇਸ ਕਰੋ ਚੈੱਕ, ਜਮਾ ਪੰਜਾਬ ਤੇ ਸੂਆ ਜੱਗੇ ਕਿਹੜਾ?
ਦੂਜਾ ਬਾਈ, ਜਮਾ ਰਹਿਣ ਵਾਲਾ।
ਓਕੇ, ਕੱਦ ਕਾਠ ਬਹੁਤ ਆ ਹਨਾ, ਬਰਾਬਰ ਖੜਾ ਬਾਈ, ਕਰ ਲਓ ਚੈੱਕ। ਠੀਕ ਆ ਜੀ। ਤੇ ਜੱਗੇ ਕਿੰਨਾ ਦੁੱਧ ਕੱਢ ਦੂਗੀ ਐਤਕੀ?
ਬਾਈ ਦੁੱਧ ਇਹ ਐ ਮੰਨ ਲਿਆ ਪਲੂਣ ਦਾ ਬਾਈ ਤੇਈ ਕਿਲੋ ਦਿੱਤਾ ਵਾ, ਪਰ ਆਪਾਂ ਵੀਹ ਕਿਲੋ ਦਾ ਗਰੰਟੀ ਵੀ ਦਿੰਦੇ ਆ।
ਭਾਵੇਂ ਅਗਲਾ ਉੱਨੀ ਮੰਨ ਕੇ ਲੈ ਜਾਏ ਜੱਗੇ, ਤੇ ਬਾਕੀ ਦਾ ਇਹਦਾ ਲੇਵਾ ਦੱਸੀ ਜਾਂਦਾ, ਭਾਂਡਾ ਕਰਮ ਵਾਲੀ ਦਾ ਬਹੁਤ ਜ਼ਿਆਦਾ ਆ।
ਵੀਹ ਤੋਂ ਪਲੱਸ ਦੇਊਗੀ। ਐ ਮੰਨ ਕੇ ਚੱਲ ਤੇਰਾਂ ਚੌਦਾਂ ਕਿਲੋ ਬੋਲੀ ਜਮਾ ਰੈਡੀ ਹੋਊ।
ਹੂੰ ਅੱਛਾ, ਰੈਡੀ ਆ। ਦੇਖੋ ਜੀ, ਕਮਾਲ ਦੇ ਥਣ, ਕੱਲਾ ਮਾਰ ਹੀ ਦਿਓ ਚਵਾਈ ਫਿਰ ਧਾਰਾਂ।
ਜਮਾਂ ਬਾਈ। ਇਹ ਬਾਈ ਚਵਾਈ ਬੂਟੇ ਕੀ ਆ ਨਾ, ਬਹੁਤ ਜ਼ਿਆਦਾ ਚੰਗੀ।
ਆਹ ਦੇਖੋ ਜੀ, ਕਰੋ ਜੀ ਚੈੱਕ। ਆਹ ਨੀਂਦਾਂ ਆਉਂਦੀਆਂ ਹਨਾ ਥੱਲੇ।
ਬਾਹਲੀ ਚੰਗੀ, ਥਾਣੀ ਵਾਲਾ ਚੰਗਾ ਬਾਈ। ਆਹ ਦੇਖ, ਇਹ ਤਾਂ ਬੌਲਾ ਹੀ ਆ।
ਠੀਕ ਆ ਵੀਰੇ, ਬੌਲਾ ਤੇ ਕੱਢ ਲਓ, ਤੋੜ ਕੇ ਦਿਖਾ ਦਈਏ ਇਹਨੂੰ ਮਾੜੀ ਜੀ।
ਥਣ ਬਾਹਲਾ ਚੰਗਾ ਠੰਡੀ
ਤੇ ਹਾਂ, ਕੁਆਲਿਟੀ ਬਹੁਤ ਚੰਗੀ ਹੈ ਹਨਾ ਜੱਗੇ?
ਬਹੁਤ ਚੰਗੀ ਆ ਬਾਈ।
ਤੇ ਬਾਕੀ ਦਾ ਦੁੱਧ ਫੈਟ ਵਾਲਾ ਪਾਊ ਹਨਾ?
ਜਮਾ ਬਾਈ, ਜਮਾ।
ਓਕੇ ਵੀਰੇ, ਓਕੇ। ਤੇ ਵੀਰੇ ਹੋ ਸਕਦਾ ਤੁਹਾਨੂੰ ਕੈਮਰੇ 'ਚ ਨਾ ਦਿਸੇ ਹਨਾ, ਤੇ ਕੱਦ ਕਾਠ ਬਹੁਤ ਜ਼ਿਆਦਾ ਆ ਬੈੜ ਦਾ, ਕੱਦ ਕਾਠ ਦਾ ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਪੰਜਾਬ ਵਾਲੀ ਜਰਸੀ, ਆਪਾਂ ਤੁਹਾਡੇ ਵਾਸਤੇ ਅੱਜ ਕੱਢ ਕੇ ਲੈ ਕੇ ਆਏ ਆਂਗੇ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਕਰੋ ਚੈੱਕ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ। ਬਾਕੀ ਦਾ ਬਾਈ ਕਹਿੰਦਾ ਜੇਰ ਜੂਰ ਜਮਾ ਕੰਪਲੀਟ ਆ, ਗਾਰੰਟੀ ਆ ਬਾਈ ਕਹਿੰਦਾ। ਮੋੜ ਲਿਆ ਜੱਗੇ, ਤੇ ਪੈਰ ਜ਼ਰੂਰ ਥੋੜੇ ਬਣਾਉਣ ਵਾਲੇ ਹਨਾ।
ਹਾਂ, ਅਗਲਾ ਕਹਿ ਹੁੰਦਾ।
ਆਹ ਦੇਖੋ ਜੀ,
ਢਾਈ ਗਿੱਠਾਂ ਮੂਹਰ ਨੂੰ ਪਿਆ ਲੇਵਾ।
ਅੱਗੇ ਪਿੱਛੇ ਦਾ ਹਵਾਨਾ ਜਿਹਨੂੰ ਆਪਾਂ ਕਹਿੰਦੇ ਹੈਗਾ ਹਨਾ।
ਹਾਂ।
ਲੈ ਚੱਲੋ ਜੀ ਜੱਗੇ ਵੀਰੇ ਅੰਦਰ, ਤੇ ਫੇਸ ਫੂਸ ਪੂਰਾ ਚੰਗਾ।
ਪਲ ਹੈਗੀ ਆ ਬਾਈ ਹਜੇ ਥੋੜੀ ਜੀ।
ਉਹ ਤਾਂ ਹਜੇ ਫਿਰ ਤਾਜੀ ਸੂਈ ਆ ਨਾ, ਕੋਈ ਚੱਕਰ ਨਹੀਂ ਵੀਰੇ, ਉਹ ਤਾਂ ਲਈ ਜਾਣੀ ਆ।
ਨਹੁੰ ਬਣਾਉਣ ਵਾਲੇ ਜ਼ਰੂਰ ਹੈ।
ਨਾ ਕੋਈ ਗੱਲ ਨਹੀਂ ਵੀਰੇ।
ਹੋ ਹੀ ਜਾਂਦਾ। ਤੇ ਬਾਕੀ ਦੀ ਗੱਲ ਚੰਗੀ ਆ ਵੈੜ, ਤੋਰਾ ਤਾਰਾ ਵੀ ਪੂਰਾ ਵਧੀਆ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਸੂਆ ਵੀ ਨਹੀਂ ਹਨਾ ਜੱਗੇ ਬਾਹਲਾ ਮੰਨਿਆ ਇਹਨੇ।
ਨਾ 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 ਬਾਈ, ਜਮਾ ਕੋਕਾ ਅੱਖ ਦੇਖ, ਜਮਾ ਚੱਕ ਗਈ, ਜਮਾ ਐਨ ਓਕੇ ਰਿਪੋਰਟ ਆ।
ਓਕੇ ਓਕੇ, ਕਰੀ ਮਾੜੀ ਜੀ ਪਰੇ ਨੂੰ ਕਰੀ ਹਿਲਾ ਕੇ ਜੇ। ਆਹ ਦੇਖੋ।
ਕਿਸੇ ਪਾਸਿਓਂ ਯਾਰ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਥਣ ਥੁਣ ਦਿਖਾ ਦੇ
ਓਕੇ ਵੀਰੇ, ਓਕੇ ਓਕੇ ਓਕੇ। ਤੇ ਜੱਗੇ ਕਿੰਨੇ ਪੈਸੇ ਲੈ ਲਾਂਗੇ ਜਮਾ ਸਹੀ?
ਬਸ, ਇਹਦਾ ਲੈਣ ਦੇਣ ਬੂਟੇ ਪੈਂਹਠ ਦੀ ਦੇ ਦਾਂਗੇ ਬਾਈ।
ਮਾੜਾ ਮੋਟਾ ਮਾਨਤਾਨ ਕਰ ਦੇਂਗੇ ਆਪਣਾ ਚੈਨਲ ਦੇਖ ਕੇ ਜਿਹੜਾ ਪਿਆ।
ਬਾ ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ। ਕੋਈ ਗੱਲ ਨਹੀਂ, ਤੇਰਾ ਚੈਨਲ ਤੇ ਥੋੜਾ ਬਹੁਤਾ ਮਾਨਤਾਨ ਕਰ ਜਮਾ ਜਾਇਜ਼ ਰੇਟ ਆ ਬਾਈ।
ਠੀਕ ਹੈ ਵੀਰੇ, ਆਹ ਦੇਖੋ ਤੁਸੀਂ ਥੱਲਿਓਂ ਦੇਖੋ। ਓਕੇ ਓਕੇ,
ਹਾਂ, ਬਾਕੀ ਜਮਾ ਰੀਜਨਲ ਪੰਜਾਬ ਵਾਲੀ ਆ। ਤੇ ਆਹ ਨੌ ਮਾੜਾ ਜਿਹਾ ਲਹਾਉਣ ਵਾਲਾ ਇਹਦਾ ਆ ਬਸ ਬਾਈ।
ਥੱਲਿਓਂ ਦਾ ਭਲਿਆਟ ਹੀ ਪਈ। ਕੋਈ ਗੱਲ ਨਹੀਂ, ਲਵਾ ਦੇ, ਚੱਲ ਲਵਾ ਲੂ ਅਗਲਾ ਆਪੇ ਲਿਜਾ ਕੇ।
ਹਾਂ, ਚਾਹੇ ਅਗਲਾ ਜਿਹੜਾ ਲੈ ਜਾਊ ਲਹਾ ਲੂ ਜਾਂ ਲਹਾ।
ਤੇ ਫੇਸ ਫੇਰ ਕਰੋ ਚੈੱਕ ਹਨਾ, ਅੱਖਾਂ ਬੰਟਿਆਂ ਵਰਗੀਆਂ ਜਿਵੇਂ ਜਰਸੀ ਦੀਆਂ ਹੁੰਦੀਆਂ। ਆਹ ਦੇਖੋ ਜੀ, ਓਕੇ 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 ਵੀਰੇ, ਓਕੇ।
ਬਹੁਤ ਚੰਗੀ ਆ ਬਾਈ, ਜਮਾ ਰੀਜਨਲ ਜਰਸੀ ਆ।
ਜਮਾ ਪੰਜਾਬ ਵਾਲੀ ਜਰਸੀ ਬਲੈਕ ਆ ਗਈ।
ਦਿਖਾ ਦੇ ਇਧਰੋਂ ਲੇਵਾ ਲੂਵਾ ਦੇ
ਇਧਰੋਂ ਵੀ ਦੇਖੋ, ਡੇਢ ਫੁੱਟ ਵਾਂਗੂ ਮੂਹਰ ਨੂੰ ਪਿਆ ਹਵਾਨਾ। ਲੈ ਮੈਂ ਪੱਟ ਤੇ ਕੈਮਰਾ ਲਾ ਦਿੰਦਾ ਜੀ, ਮਗਰ ਵੀ ਦਿਸੀ ਜਾਂਦਾ ਤੇ ਮੂਹਰੇ ਵੀ ਦਿਸੀ ਜਾਂਦਾ ਹਨਾ ਜੱਗੇ।
ਦੇਖ ਬਾਈ।
ਹਾਂ, ਧਾਰਾਂ ਫੇਰ ਮਾਰਦੇ ਇਧਰਲੇ ਪਾਸੋਂ, ਕੋਈ ਸ਼ੱਕ ਨਾ ਰਹੂਗੀ। ਆਹ ਦੇਖੋ ਜੀ, ਆਹ ਦੇਖੋ ਜੱਗੇ, ਕਮਾਲ ਆ ਧਾਰ ਤਾਂ ਹਨਾ।
ਮੈਂ ਕਿਹਾ ਬਾਈ ਕਿਆ ਬਾਤ ਆ ਬੂਟੇ, ਕਿਆ ਬਾਤ।
ਓਕੇ, ਤੇ ਬਾਈ ਲਾ ਲਿਆ ਕਰਨ ਫੋਨ, ਹੁੰਦੇ ਆ ਪਸ਼ੂ।
ਹਾਂ ਹਾਂ ਬਾਈ, ਪਸ਼ੂ ਚੌਵੀ ਘੰਟੇ।
ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ ਜੱਗੇ, ਇਹਦੀ ਕੀ ਡਿਟੇਲ ਆ ਵੀਰੇ?
ਹਾਂ ਬਾਈ, ਇਹ ਬਾਈ ਪਾਈਪਰ ਦੀ ਵੱਛੀ ਆ, ਚਾਰ ਦੰਦ ਆ ਬਾਈ।
ਪਾਈਪਰ ਦੀ ਆਪ ਆ, ਚਾਰ ਦੰਦ ਰੇ ਨਾਲ ਚਾਰ ਦਾ ਪੱਟ ਕੇ ਲੈ ਜਾ ਅਗਲਾ।
ਹਾਂ ਹਾਂ, ਜਮਾ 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 ਰੀਜਨਲ ਬਾਈ, ਰੀਜਨਲ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਜੱਗੇ?
ਇਹ ਬਾਈ ਤਿੰਨ ਮਹੀਨੇ ਦੀ ਕੰਪਲੀਟ ਆ, ਚੌਥਾ ਚੱਲੀ ਜਾਂਦਾ।
ਚੈੱਕ ਕਰਾ ਕੇ ਲੈ ਜਾ ਅਗਲਾ।
ਜਮਾ ਬਾਈ ਆਪਾਂ ਚੈੱਕ ਕਰਾ ਕੇ ਲਿਆਏ, ਅਗਲਾ ਕਰਾ ਕੇ ਲੈ ਜਾਵੇ।
ਬਾਕੀ ਜੱਗੇ ਰੰਗ ਰੂਪ ਬਹੁਤ ਸੋਹਣਾ ਹਨਾ, ਜੇ ਆਪਾਂ ਗੱਲ ਕਰ ਲਈਏ।
ਮੈਂ ਕਿਹਾ ਬਾਈ ਸਿਰਾ ਜਮਾ ਕੁਆਲਿਟੀ ਇੱਕ ਨੰਬਰ ਆ, ਟੌਪ ਚੀਜ਼ ਆ।
ਤੇ ਆ ਮਾੜਾ ਕਰੀ ਲੋਟ ਜੇ, ਥਣ ਦਿਖਾ ਦਈਏ ਥੱਲੇ ਤੋਂ।
ਬਾਕੀ ਕੱਦ ਕੁੱਦ ਦਿਖਾ ਦੇ, ਆ ਜਾ ਇੱਧਰ ਦੀ ਦਿਖਾ ਦੇ ਥਣ, ਥਣ ਦਿਖਾ ਦੇ ਬਾਈ, ਲਿਆ
ਥੱਲੇ ਆਪਾਂ ਕਰਾਉਣੇ ਹੁਣ ਚੈੱਕ। ਆਹ ਦੇਖੋ ਜੀ, ਥਣ ਬਹੁਤ ਚੰਗੇ ਲੱਗੇ ਪਿਆ।
ਥਣ ਬਹੁਤ ਚੰਗਾ ਲੱਗਿਆ ਬਾਈ,
ਦੇਖੋ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਬਹੁਤ ਚੰਗੇ ਥਣ ਆ ਬਾਈ।
ਓਕੇ ਵੀਰੇ,
ਬਾਕੀ ਵੱਛੀ ਦਾ ਪਿੱਠ ਪੁੜਾ ਹੀ ਬਹੁਤ ਚੰਗਾ ਗਾ,
ਠੀਕ ਆ ਵੀਰੇ, ਠੀਕ ਆ। ਆਹ ਦੇਖੋ ਜੀ, ਕਮਾਲ ਦਾ ਪਿੱਠ ਪੁੜਾ ਤੇ ਬਾਕੀ ਰੰਗ ਬਹੁਤ ਚੰਗਾ।
ਬਾਕੀ ਰੰਗ ਬਹੁਤ ਚੰਗਾ ਬਾਈ।
ਓਕੇ ਓਕੇ ਓਕੇ, ਲੈ ਚਲੋ ਫਿਰ ਤੋਰ ਕੇ ਦਿਖਾ ਦਈਏ।
ਹਾਂ, ਫੇਸ ਫੂਸ ਦਿਖਾ ਦੇ, ਬਹੁਤ ਸੋਹਣਾ ਗਾ।
ਫੇਸ ਬਹੁਤ ਚੰਗਾ ਹਨਾ, ਤੇ ਬਾਕੀ ਦੀ ਕੁਆਲਿਟੀ ਬਹੁਤ।
ਹਾਂ, ਬੱਸੀ ਬਣਨ ਵਾਲੀ ਆ ਬਾਈ, ਕੱਦ ਕੁੱਦ ਵੱਛੀ ਦਾ ਪੂਰਾ ਗਾ, ਭਰ ਭੁਰ ਕੇ ਹੋਰ ਹੀ ਬਣ ਜਾਣਾ ਨੇ।
ਓਕੇ, ਠੀਕ ਆ ਵੀਰੇ। ਤੇ ਜੱਗੇ ਕਿੰਨੇ ਕੁ ਪੈਸੇ ਲੈ ਲਾਂਗੇ ਇਹਦੇ ਵੀ?
ਇਹਦਾ ਵੀ ਲੈ ਲਾਂਗੇ ਅਠੱਤੀ ਹਜ਼ਾਰ ਬਾਈ।
ਤੇ ਮਾਨਤਾਨ ਆ ਜਾਓ, ਮੋੜ ਲਿਓ।
ਬਾ ਕੋਈ ਗੱਲ ਨਹੀਂ, ਮਾਨਤਾਨ ਥੋੜਾ ਬਹੁਤਾ
ਓਕੇ ਵੀਰੇ, ਹਾਂ ਵੀਰੇ, ਠੀਕ ਆ, ਠੀਕ ਆ।
ਨੁਕਰੀ ਘੋੜੀ ਵਰਗੀ ਆ।
ਆਹ ਦੇਖੋ ਫੇਸ ਕਰੋ ਚੈੱਕ, ਕਮਾਲ ਦਾ। ਤੇ ਬਾਕੀ ਦੀ ਗੱਲ ਛੇ ਮਹੀਨੇ ਸਾਂਭਣੀ ਪੈਣੀ ਆ ਤੁਹਾਨੂੰ ਸਿਰਫ ਹਨਾ।
ਹਾਂ, ਛੇ ਤੋਂ ਬਈ ਘੱਟ ਹੀ ਆ, ਸਵਾ ਕੁ ਪੰਜ ਮਹੀਨੇ ਸਾਹਮਣੇ ਕੋ ਸਾਢੇ ਤਿੰਨ ਦੀ ਲਗਭਗ।
ਠੀਕ ਆ, ਛੇ ਮਹੀਨੇ ਤੁਹਾਨੂੰ ਸਾਂਭਣੀ ਪਊਗੀ। ਕੁਆਲਿਟੀ ਪੂਰੀ ਚੰਗੀ ਆ। ਨਗ ਦੋ ਸੀ, ਦੋਨੇ ਤੁਹਾਨੂੰ ਦਿਖਾਤੇ। ਤੇ ਪਹਿਲੇ ਨੰਬਰ ਵਾਲੀ ਪੰਜਾਬ ਵਾਲੀ ਜਰਸੀ ਦੇਖ ਲਓ, ਮੁੱਲ ਪੈਂਹਠ ਹਜ਼ਾਰ ਆ। ਤੇ ਇਹਦਾ ਕੀ ਸੀਗਾ ਜੱਗੇ?
ਇਹਦਾ ਅਠੱਤੀ ਹਜ਼ਾਰ ਆ ਬੂਟੇ, ਕੋਈ ਗੱਲ ਨਹੀਂ, ਮਾਨਤਾਨ ਹੋ।
ਅਠੱਤੀ ਹਜ਼ਾਰ। ਤੇ ਮਾਨਤਾਨ ਮੌਕੇ ਤੇ ਹੋ ਜੂ। ਨੰਬਰ ਫੇਰ ਬੋਲ ਦੇ ਬਾਈ,
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ, ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ, ਪਿੰਡ ਢਿੱਲਵਾਂ।
ਦੁਬਾਰਾ ਫੇਰ ਬੋਲ ਦੇ। ਪਿੰਡ ਢਿੱਲਵਾਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।